ਡੇਰੇ ਬਿਆਸ ਤੋਂ ਹੁਣੇ ਹੁਣੇ ਬਹੁਤ ਹੀ ਵੱਡੀ ਖਬਰ ਆ ਰਹੀ ਹੈ। ਡੇਰਾ ਬਿਆਸ ਦੇ ਸ਼ਰਧਾਲੂਆਂ ਲਈ, ਸੰਗਤਾਂ ਲਈ ਇੱਕ ਖੁਸ਼ੀ ਵਾਲੀ ਗੱਲ ਵੀ ਹੈ ਤੇ ਇੱਕ ਦੁੱਖ ਵਾਲੀ ਗੱਲ ਵੀ ਹੈ, ਕਿਉਂਕਿ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿਲੋਂ, ਉਹ ਹੁਣ ਇਸ ਡੇਰੇ ਦੇ ਮੁਖੀ ਨਹੀਂ ਹੋਣਗੇ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਹੈ ਨਵੇਂ ਉੱਤਰਾਧਿਕਾਰੀ ਦਾ। ਜਿਹੜੇ ਨਵੇਂ ਉੱਤਰਾਧਿਕਾਰੀ ਹੋਣਗੇ ਉਹ ਹੋਣਗੇ ਜਸਦੀਪ ਸਿੰਘ ਗਿੱਲ। ਉਹਨਾਂ ਨੂੰ ਉੱਤਰਾਧਿਕਾਰੀ ਬਣਾਇਆ ਜਾਊਗਾ ਡੇਰੇ ਦਾ ਸੱਤਵੇਂ ਮੁਖੀ ਦੇ ਤੌਰ ਤੇ। ਜਿਹੜੇ ਉਹਨਾਂ ਨੂੰ ਇਹ ਜਿਹੜੀ ਡਿਊਟੀ ਸਾਂਭੀ ਗਈ, ਸੰਭਾਈ ਗਈ ਹੈ ਤੇ ਅਗਲੇ ਮਹਾਰਾਜ ਹੋਣਗੇ, ਅਗਲੇ ਸੱਤ ਮੱਤ ਦੇ ਜਿਹੜੇ ਗੁਰੂ ਹੋਣਗੇ, ਇਸ ਡੇਰੇ ਦੇ ਮੁਖੀ ਹੋਣਗੇ, ਜੋ ਸਾਰੀ ਉਹਨਾਂ ਨੂੰ ਕਾਰਜਕਾਲ ਸੰਭਾਲ ਸੰਭਾਲ ਦਿੱਤਾ ਗਿਆ ਏ ਮੁਖੀ ਦੇ ਤੌਰ ਤੇ। ਤੇ ਸੱਤ ਮੱਤ ਦੇ ਅਨੁਸਾਰ ਜਿਹੜੀ ਸਤਸੰਗ ਕਰਨਗੇ, ਡੇਰੇ ਦੇ ਸੰਤ ਹੋਣਗੇ ਤੇ ਗੁਰੂ ਹੋਣਗੇ ਬਾਬਾ ਜੀ। ਅਗਲੇ ਬਾਬਾ ਜੀ ਜਿਹੜੇ ਹੋਣਗੇ ਡੇਰੇ ਦੇ, ਉਹ ਹੋਣਗੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੇ ਪੜ੍ਹਾਈ ਕੀਤੀ ਹੈ, ਫੋਰਨ ਤੋਂ ਪੜ੍ਹਾਈ ਕੀਤੀ ਹੈ, ਕੈਂਬਰਿਜ ਯੂਨੀਵਰਸਿਟੀ ਤੋਂ ਉਹਨਾਂ ਨੇ ਪੜ੍ਹਾਈ ਕੀਤੀ ਹੈ, ਪੀ ਐਚ ਡੀ ਕੀਤੀ ਹੋਈ ਹੈ ਤੇ ਇੰਡੀਆ ਦੇ ਵਿੱਚ ਦਿੱਲੀ ਤੋਂ ਉਹਨਾਂ ਨੇ ਜਿਹੜੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਫਾਰਮੇਸੀ ਦੇ ਵਿੱਚ ਡਿਊਟੀ ਵੀ ਕਰ ਚੁੱਕੇ ਨੇ ਤੇ ਹੁਣ ਇਹ ਮੁਖੀ ਹੋਣਗੇ ਡੇਰੇ ਬਿਆਸ ਦੇ। ਤੇ ਬਾਬਾ ਜੀ ਨੇ ਸੰਗਤ ਨੂੰ ਬੇਨਤੀ ਕੀਤੀ ਹੈ, ਜਿਵੇਂ ਤੁਸੀਂ ਮੈਨੂੰ ਪਿਆਰ ਦਿੱਤਾ ਏ, ਮੇਰੇ ਸਤ ਸੰਗਤ ਨੂੰ ਪਿਆਰ ਦਿੱਤਾ ਏ, ਤੇ ਉਦਾਂ ਹੀ ਤੁਸੀਂ ਇਹਨਾਂ ਨੂੰ ਪਿਆਰ ਦਿਓ। ਇਹ ਹੁਣ ਮੁਖੀ ਹੋਣਗੇ ਅਗਲੇ ਡੇਰੇ ਦੇ, ਅਗਲੇ ਮੁਖੀ ਹੋਣਗੇ ਡੇਰੇ ਰਾਧਾ ਸੁਆਮੀ ਦੇ। ਤੇ ਉਸ ਤੋਂ ਪਹਿਲਾਂ ਜਿਹੜੀ ਸਥਾਪਨਾ ਹੁੰਦੀ ਹੈ, ਤੁਹਾਨੂੰ ਦੱਸ ਦਈਏ, ਡੇਰੇ ਦੀ ਸਥਾਪਨਾ ਹੁੰਦੀ ਹੈ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਤੇ ਪਹਿਲੇ ਗੁਰੂ ਹੁੰਦੇ ਨੇ ਸ਼ਿਵਦਿਆਲ ਜੀ, ਉਸ ਤੋਂ ਬਾਅਦ ਬਾਬਾ ਜੈਮਲ ਸਿੰਘ ਜੀ, ਜਿਨ੍ਹਾਂ ਦੇ ਨਾਮ ਤੇ ਡੇਰਾ ਚੱਲਦਾ ਆ ਰਿਹਾ, ਉਸ ਤੋਂ ਬਾਅਦ ਮਹਾਰਾਜ ਸਾਵਣ ਸਿੰਘ ਜੀ, ਤੇ ਉਸ ਤੋਂ ਬਾਅਦ ਮਹਾਰਾਜ ਜਗਤ ਸਿੰਘ ਜੀ, ਤੇ ਉਸ ਤੋਂ ਬਾਅਦ ਮਹਾਰਾਜ ਚਰਨ ਸਿੰਘ ਜੀ, ਤੇ ਉਸ ਤੋਂ ਬਾਅਦ ਜਿਹੜੇ ਮੌਜੂਦਾ ਗੁਰੂ ਨੇ ਬਾਬਾ ਗੁਰਿੰਦਰ ਸਿੰਘ ਢਿਲੋਂ ਜੀ, ਤੇ ਹੁਣ ਨਹੀਂ ਰਹਿਣਗੇ। ਹੁਣ ਜਿਹੜੇ ਸੱਤਵੇਂ ਮੁਖੀ ਹੋਣਗੇ ਉਹ ਹੋਣਗੇ ਜਸਦੀਪ ਸਿੰਘ ਗਿੱਲ। ਤੇ ਜਿਹੜੇ ਬਾਬਾ ਗੁਰਿੰਦਰ ਸਿੰਘ ਢਿਲੋਂ ਨੇ, ਇਹ ਵੀ ਪੰਜਵੀਂ ਪਾਤਸ਼ਾਹੀ, ਪੰਜਵੀਂ ਮਹਾਰਾਜ ਨੇ ਜਿਹੜੇ ਚਰਨ ਸਿੰਘ ਜੀ ਦੇ ਭਾਣਜੇ ਨੇ, ਤੇ ਅੱਗੇ ਗੁਰਗੱਦੀ ਇਹਨਾਂ ਨੇ ਵੀ ਆਪਣੇ ਇੱਕ ਤਰ੍ਹਾਂ ਦੀ ਜਾਣ ਪਛਾਣ ਦੇ ਵਿੱਚ ਦਿੱਤੀ ਗਈ ਹੈ। ਤੇ ਕਿਉਂਕਿ ਨਾਲ ਇਹਨਾਂ ਸੇਵਾ ਕਰਦੇ ਰਹੇ ਨੇ, ਇਹਨਾਂ ਦੇ ਨਾਲ ਸੇਵਾ, ਇਹਨਾਂ ਦੇ ਨਾਲ ਰਹਿੰਦੇ ਰਹੇ ਨੇ ਮਹਾਰਾਜ ਚਰਨ ਸਿੰਘ ਦੇ ਬਾਬਾ ਗੁਰਿੰਦਰ ਸਿੰਘ ਢਿਲੋਂ, ਤੇ ਇਹਨਾਂ ਨੇ ਇਸ ਕਰਕੇ ਇਹਨਾਂ ਨੂੰ ਗੁਰਗੱਦੀ ਦਿੱਤੀ ਗਈ ਹੈ। ਤੇ ਕਿਹਾ ਜਾ ਰਿਹਾ ਸੀਗਾ ਵੀ ਇਹ ਗੁਰਗੱਦੀ ਜਿਹੜੀ ਗੁਰਿੰਦਰ ਸਿੰਘ ਢਿਲੋਂ ਦੇ ਬੇਟੇ ਨੂੰ ਦਿੱਤੀ ਜਾ ਸਕਦੀ ਹੈ, ਪਰ ਇਹੋ ਜਿਹਾ ਨਹੀਂ ਹੋਇਆ। ਜੋ ਇਸ ਦੇ ਕਾਬਲ ਹੈ ਗੁਰਗੱਦੀ ਉਸ ਨੂੰ ਦਿੱਤੀ ਜਾਂਦੀ ਹੈ, ਜੋ ਬਾਬਾ ਜੀ ਦੇ ਨਾਲ ਰਹਿੰਦਾ ਏ, ਜੋ ਇਸ ਸਭ ਚੀਜ਼ਾਂ ਨੂੰ ਫੋਲੋ ਕਰਦਾ ਏ, ਸਤਸੰਗ ਨੂੰ ਫੋਲੋ ਕਰਦਾ ਏ, ਸਾਰਾ ਕੁਝ, ਤੇ ਉਸ ਨੂੰ ਗੁਰਗੱਦੀ ਦਿੱਤੀ ਜਾਂਦੀ ਹੈ। ਤੇ ਹੁਣ ਸਤਸੰਗ ਵੀ ਜਿਹੜਾ ਜਸਦੀਪ ਸਿੰਘ ਗਿੱਲ ਕਰ ਕਰਿਆ ਕਰਨਗੇ ਤੇ ਨਾਮਦਾਨ ਦੀ ਜਿਹੜੀ ਬਖਸ਼ਿਸ਼ ਹੈ ਉਹ ਵੀ ਸੌਂਪੀ ਗਈ ਹੈ ਜਸਦੀਪ ਸਿੰਘ ਗਿੱਲ ਨੂੰ। ਤੇ ਸਭ ਕੁਝ ਕਾਰਜਕਾਲ ਜਿਹੜਾ ਡੇਰੇ ਦਾ ਪੂਰਾ ਸਾਂਭ ਸੰਭਾਲ ਜਿਹੜੀ ਜਸਦੀਪ ਜਸਦੀਪ ਸਿੰਘ ਗਿੱਲ ਹੁਣ ਸਾਂਭਿਆ ਕਰਨਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਉਮਰ ਵੀ ਹੁਣ ਪੰਤਾਲੀ ਸਾਲ ਦੇ ਕਰੀਬ ਹੋ ਚੁੱਕੀ ਹੈ। ਇਹਨਾਂ ਦਾ ਜਿਹੜਾ ਇਹ ਗੁਰਗੱਦੀ ਸਾਂਭੀ ਸੀ ਇਹਨਾਂ ਨੇ ਉੱਨੀ ਸੌ ਨੱਬੇ ਦੇ ਵਿੱਚ ਗੁਰਗੱਦੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸਾਂਭੀ ਸੀ ਤੇ ਚੌਂਤੀ ਸਾਲ ਦੇ ਕਰੀਬ ਜਿਹੜੀ ਗੁਰਗੱਦੀ ਇਹ ਸਾਂਭ ਚੁੱਕੇ ਨੇ। ਹੁਣ ਇਸ ਤੋਂ ਬਾਅਦ ਜਿਹੜੇ ਸੱਤਵੇਂ ਮੁਖੀ ਹੋਣਗੇ ਉਹ ਹੋਣਗੇ ਜਸਦੀਪ ਸਿੰਘ ਗਿੱਲ। ਤੇ ਡੇਰੇ ਦੇ ਵਿੱਚ ਜਿਹੜਾ ਡੇਰਾ ਵਸਿਆ ਹੋਇਆ ਏ, ਇਹ ਡੇਰਾ ਬਿਆਸ ਜਿਹੜਾ ਵਸਿਆ ਹੋਇਆ ਏ, ਇੱਕ ਬਿਆਸ ਪਿੰਡ ਦੇ ਵਿੱਚ ਵਸਿਆ ਹੋਇਆ ਏ, ਅੰਮ੍ਰਿਤਸਰ ਦੇ ਕੋਲ ਬਿਆਸ ਪਿੰਡ ਹੈ, ਉੱਥੇ ਚਾਰ ਹਜ਼ਾਰ ਏਕੜ ਦੇ ਕਰੀਬ ਜਿਹੜਾ ਡੇਰਾ ਇਹ ਬਣਿਆ ਹੋਇਆ ਉਹਦੇ ਵਿੱਚ, ਤੇ ਜਿਹੜੀ ਅੜਤਾਲੀ ਏਕੜ ਦੇ ਵਿੱਚ ਲੰਗਰ ਹਾਲ ਬਣਿਆ ਹੋਇਆ ਏ, ਸੰਗਤਾਂ ਵਾਸਤੇ ਰਹਿਣ ਲਈ ਸ਼ੈੱਡ, ਸਰਾਵਾਂ, ਹੋਸਟਲ ਦੀ ਸੁਵਿਧਾ ਵੀ ਹੈ ਤੇ ਜਿਹੜਾ ਲੰਗਰ ਚੌਵੀ ਘੰਟੇ ਚੱਲਦਾ ਏ, ਕੰਟੀਨਾਂ ਬਣੀਆਂ ਹੋਈਆਂ ਨੇ, ਸਨੈਕ ਬਾਰ ਬਣੇ ਹੋਏ ਨੇ ਤੇ ਲੋਕਾਂ ਦੇ ਮੁਫਤ ਇਲਾਜ ਲਈ ਜਿਹੜੇ ਕੈਂਪ ਲੱਗਦੇ ਨੇ, ਹਸਪੀਟਲ ਬਣੇ ਹੋਏ ਨੇ ਤੇ ਇਲਾਜ ਵੀ ਆਪਾਂ ਕਰਵਾ ਸਕਦੇ ਹਾਂ। ਪੜ੍ਹਨ ਲਈ ਤੇ ਸਕੂਲ ਬਣੇ ਹੋਏ ਨੇ, ਕਾਲਜ ਬਣੇ ਹੋਏ ਨੇ। ਇਸ ਡੇਰੇ ਦੇ ਵਿੱਚ ਬਹੁਤ ਹੀ ਸੁਵਿਧਾ ਵੀ ਨੇ ਤੇ ਰਹਿਣ ਦਾ ਪ੍ਰਬੰਧ ਵੀ ਹੈ। ਡੇਰੇ ਦੇ ਵਿੱਚ ਸੰਗਤ ਰਹਿ ਵੀ ਸਕਦੀ ਹੈ, ਜਿਹੜੀ ਡੇਰੇ ਨਿਵਾਸੀ ਡੇਰੇ ਨਿਵਾਸੀ ਦੇ ਤੌਰ ਤੇ ਰਹਿੰਦੇ ਵੀ ਨੇ ਇੱਥੇ ਡੇਰੇ ਦੇ ਵਿੱਚ। ਤੇ ਹੁਣ ਜਿਹੜੇ ਮੁਖੀ ਹੋਣਗੇ ਡੇਰਾ ਬਿਆਸ ਦੇ ਉਹ ਹੋਣਗੇ ਜਸਦੀਪ ਸਿੰਘ ਗਿੱਲ। ਤੁਹਾਨੂੰ ਦੱਸ ਦਈਏ ਪੰਤਾਲੀ ਸਾਲ ਦੀ ਇਹਨਾਂ ਦੀ ਕਰੀਬ ਉਮਰ ਹੈ ਤੇ ਹੁਣ ਜਿਹੜੇ ਅਗਲੇ ਮੁਖੀ ਹੋਣਗੇ ਸੰਗਤ ਵੀ ਸਤਸੰਗਤ ਵੀ ਸਤਸੰਗਤ ਜਿਹੜਾ ਕਰਿਆ ਕਰਨਗੇ ਇਹ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਹੋ ਕੇ, ਗੁਰਿੰਦਰ ਸਿੰਘ ਢਿੱਲੋਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਨੇ ਉਹਨਾਂ ਦੇ ਨਾਲ ਬੈਠਿਆ ਕਰਨਗੇ ਸਤਸੰਗਤ ਦੇ ਵਿੱਚ ਤੇ ਖੁਦ ਸਤਸੰਗਤ ਇਹ ਜਸਦੀਪ ਸਿੰਘ ਗਿੱਲ ਕਰਿਆ ਕਰਨਗੇ। ਤੁਹਾਨੂੰ ਦੱਸ ਦਈਏ ਜਿਹੜੀ ਸੱਤਵੇਂ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ ਹੋਣਗੇ।